ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਪਰਮੇਸ਼ਰ ਜੀ ਮਨ ਦੇ ਵਿੱਚ ਇੱਕ ਬਹੁਤ ਹੀ ਪਿਆਰਾ ਵਿਸ਼ਾ ਲਿਆ ਰਹੇ ਨੇ ਸਾਂਝ ਪਾਉਣ ਦੇ ਲਈ। ਭਗਤ ਰਵਿਦਾਸ ਜੀ ਦੀ ਗੁਰਬਾਣੀ ਤੇ ਆਧਾਰਿਤ ਇਹ ਵਿਸ਼ਾ ਹੈ। ਪਤਾ ਨਹੀਂ ਆਪ ਜੀ ਨੂੰ ਕਿਸ ਤਰ੍ਹਾਂ ਲੱਗੇ, ਦਾਸੀ ਨੂੰ ਇਹ ਬਹੁਤ ਹੀ ਪਿਆਰੀ ਬਾਣੀ ਲੱਗ ਰਹੀ ਹੈ ਜੋ ਇਹ ਭਗਤ ਰਵਿਦਾਸ ਜੀ ਦੀ ਹੈ। ਗੁਰਬਾਣੀ ਸਾਰੀ ਹੀ ਬਹੁਤ ਪਿਆਰੀ ਹੈ, ਪਰ ਇਹਦੇ ਵਿੱਚ ਜੋ ਭਗਤ ਜੀ ਨੇ ਸ਼ਬਦ ਵਰਤੇ ਨੇ ਬਹੁਤ ਹੀ ਮਨ ਨੂੰ ਖਿੱਚ ਪਾਉਣ ਵਾਲੇ ਨੇ। ਬਹੁਤ ਹੀ ਇਸ ਤਰ੍ਹਾਂ ਕਹਿੰਦੇ ਨੇ ਕਿ ਮਨ ਮਤਲਬ ਉਹ ਅੱਖਰ ਸੁਣ ਕੇ, ਉਹ ਸ਼ਬਦ ਸੁਣ ਕੇ ਜਿਸ ਤਰ੍ਹਾਂ ਨਾ ਬੜੇ ਆਨੰਦ ਵਿੱਚ ਆ ਜਾਂਦਾ। ਬਹੁਤ ਹੀ ਪਿਆਰੇ ਸ਼ਬਦ ਨੇ। ਭਗਤ ਜੀ ਨੇ ਮਤਲਬ ਉਸ ਮਾਨਸਿਕ ਅਵਸਥਾ ਨੂੰ, ਉਸ ਅਧਿਆਤਮਿਕ ਅਵਸਥਾ ਨੂੰ ਇੱਕ ਨਾਂ ਦਿੱਤਾ ਹੈ ਬੇਗਮਪੁਰਾ। ਬੇਗਮਪੁਰਾ ਸ਼ਹਿਰ ਕੋ ਨਾਮ ਬੇਗਮ। ਬਹੁਤ ਦੇਰ ਪਹਿਲਾਂ ਤਾਂ ਦਾਸੀ ਨੂੰ ਇਸ ਦਾ ਅਰਥ ਨਹੀਂ ਸੀ ਪਤਾ ਹੁੰਦਾ, ਪਰ ਸ਼ਬਦ ਬੜਾ ਪਿਆਰਾ ਲੱਗਦਾ ਸੀ ਬੇਗਮਪੁਰਾ। ਤੇ ਬੇਗਮਪੁਰਾ ਉਹ ਪੁਰਾ ਜਿੱਥੇ ਕੋਈ ਗਮ ਨਹੀਂ, ਉਹ ਸ਼ਹਿਰ, ਉਹ ਗਾਉਂ, ਉਹ ਸਥਾਨ ਜਿੱਥੇ ਕੋਈ ਗਮ ਨਹੀਂ ਹੈ, ਜਿੱਥੇ ਸਦਾ ਆਨੰਦ ਹੀ ਆਨੰਦ ਹੈ। ਬਹੁਤ ਹੀ ਪਿਆਰਾ ਭਗਤ ਜੀ ਦਾ ਇਹ ਸ਼ਬਦ ਹੈ। ਭਗਤ ਜੀ ਕਹਿੰਦੇ ਨੇ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਓ। ਕਹਿੰਦੇ ਉਸ ਕਹਿੰਦੇ ਬੇਗਮਪੁਰੇ ਦਾ ਮੈਂ ਵਾਸੀ ਹੋ ਗਿਆ, ਉਹ ਮੇਰੀ ਆਤਮਿਕ ਅਵਸਥਾ ਹੋ ਗਈ ਹੈ, ਮੈਂ ਉਸ ਸ਼ਹਿਰ ਵਿੱਚ ਵਸਦਾ ਕਹਿੰਦੇ ਜਿੱਥੇ ਕੋਈ ਗਮ ਨਹੀਂ ਪੋ ਸਕਦਾ। ਅਸੀਂ ਸੰਸਾਰੀ ਬੰਦੇ ਤੇ ਹਮੇਸ਼ਾ ਦੁੱਖਾਂ ਦੇ ਵਿੱਚ ਹੀ ਉਲਝੇ ਰਹਿੰਦੇ ਹਾਂ, ਕਿਉਂਕਿ ਅਸੀਂ ਜੀਵਨ ਨੂੰ ਉਸ ਤਰ੍ਹਾਂ ਸਮਝ ਹੀ ਨਹੀਂ ਸਕੇ ਜਿਸ ਤਰ੍ਹਾਂ ਦਾ ਪਰਮੇਸ਼ਰ ਨੇ ਸਾਡੇ ਲਈ ਇਹ ਜੀਵਨ ਬਣਾਇਆ ਹੈ। ਖੈਰ, ਇਹ ਫਿਰ ਕਿਸੇ ਦਿਨ ਕਰਾਂਗੇ। ਅੱਜ ਭਗਤ ਜੀ ਵਾਲਾ ਬੇਗਮਪੁਰਾ ਉਹਦੀ ਗੱਲ ਕਰਦੇ ਹਾਂ। ਕਹਿੰਦੇ ਦੁੱਖ ਅੰਦੋਹ ਨਹੀਂ ਤਹ ਠਾਓ। ਉਸ ਅਵਸਥਾ ਦੇ ਵਿੱਚ ਜੀਵ ਨੂੰ ਕੋਈ ਦੁੱਖ ਨਹੀਂ, ਚਿੰਤਾ ਨਹੀਂ, ਕੋਈ ਘਬਰਾਹਟ ਨਹੀਂ ਹੈ। ਨਾ ਤਸਵੀਸ ਖਿਰਾਜ ਨਾ ਮਾਲ। ਉੱਥੇ ਕੋਈ ਦੁਨੀਆ ਦੀਆਂ ਜਾਇਦਾਦਾਂ, ਜਾਇਦਾਦਾਂ ਨੂੰ ਲੱਗਣ ਵਾਲੇ ਟੈਕਸ, ਉਹਨਾਂ ਕਿਸੇ ਚੀਜ਼ ਦੀ ਕੋਈ ਚਿੰਤਾ ਨਹੀਂ ਗੀ।
ਖੌਫ ਨ ਖਤਾ ਨ ਤਰਸ ਜਵਾਲ। ਉਸ ਅਵਸਥਾ ਵਿੱਚ ਕੋਈ ਪਾਪ ਕਰਮ ਕਰਨ ਦਾ ਖਤਰਾ ਨਹੀਂ, ਕੋਈ ਡਰ ਨਹੀਂ, ਕੋਈ ਜੀਵਨ ਵਿੱਚ ਗਿਰਾਵਟ ਆਉਣ ਦੀ ਕੋਈ ਡਰ ਨਹੀਂ ਹੈ ਕਿ ਮੇਰਾ ਜੀਵਨ ਹੁਣ ਗਿਰਾਵਟ ਵੱਲ ਜਾਊਗਾ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਰਹਾਉ। ਕਹਿੰਦੇ ਹੇ ਮੇਰੇ ਵੀਰ, ਕਹਿੰਦੇ ਹੁਣ ਮੈਂ ਉਹ ਵਸਣ ਲਈ ਸੋਹਣੀ ਥਾਂ ਲੱਭ ਰਹੀ ਹੈ, ਉਸ ਆਤਮਿਕ ਅਵਸਥਾ ਵਿੱਚ ਟਿਕੇ ਰਹਿਣਾ, ਉੱਥੇ ਸਦਾ ਸੁੱਖ ਹੀ ਸੁੱਖ ਹੈ, ਸਦਾ ਆਨੰਦ ਹੀ ਆਨੰਦ ਹੈ। ਫਿਰ ਕੀ ਹੈ? ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਕ ਏਕ ਸੁਆਹੀ। ਉਹ ਕਹਿੰਦੇ ਆਤਮਿਕ ਅਵਸਥਾ ਇਸ ਤਰ੍ਹਾਂ ਦੀ ਹੈ ਜਿੱਥੇ ਉਹ ਆਨੰਦ ਵਾਲੀ ਅਵਸਥਾ ਸਦਾ ਟਿਕੇ ਰਹਿਣ ਵਾਲੀ ਹੈ, ਕੋਈ ਦੂਜਾ ਤੀਜਾ ਦਰਜਾ ਨਹੀਂ ਉੱਥੇ ਜੀਵਾਂ ਦਾ, ਸਾਰੇ ਇੱਕੋ ਜਿਹੇ ਹਨ ਉਸ ਅਵਸਥਾ ਦੇ ਵਿੱਚ, ਉਸ ਜੀਵ ਨੂੰ ਸਾਰੇ ਬਰਾਬਰ ਦਿਸਦੇ ਨੇ। ਆਬ ਦਾ ਆਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੈ ਮਾਮੂਰ। ਉਹ ਕਹਿੰਦੇ ਸ਼ਹਿਰ ਘੁੱਗ ਵਸਦਾ ਸਦਾ, ਕਹਿੰਦੇ ਮਤਲਬ ਬੜਾ ਉਹ ਪਿਆਰਾ ਹੈ, ਬੜਾ ਉੱਘਾ ਸ਼ਹਿਰ ਹੈ। ਕਹਿੰਦੇ ਉੱਥੇ ਕਹਿੰਦੇ ਧਨੀ ਤੇ ਰੱਜੇ ਹੋਏ ਬੰਦੇ ਵਸਦੇ ਨੇ, ਭਾਵ ਕਿ ਜਿਹੜੇ ਆਤਮਿਕ ਅਵਸਥਾ ਦੇ ਉਸ ਦਰਜੇ ਤੇ ਪਹੁੰਚ ਗਏ ਨੇ ਜਿਨ੍ਹਾਂ ਦੇ ਅੰਦਰ ਕੋਈ ਵਿਤਕਰਾ ਨਹੀਂ, ਜਿਨ੍ਹਾਂ ਨੂੰ ਦੁਨੀਆ ਦੀ ਕੋਈ ਭੁੱਖ ਨਹੀਂ ਹੈ, ਇੰਨੇ ਧਨਾਢ ਨੇ ਆਤਮਿਕ ਤੌਰ ਤੇ। ਤਿਉਂ ਤਿਉਂ ਸੈਲ ਕਰੈ ਜਿਉ ਭਾਵੈ, ਮਰਹਮ ਮਹਿਲ ਨ ਕੋ ਅਟਕਾਵੈ। ਜਿਹੜੇ ਉਸ ਆਤਮਿਕ ਅਵਸਥਾ ਤੇ ਅੱਪੜੇ ਹੋਏ ਉਸ ਸ਼ਹਿਰ ਦੇ ਸ਼ਹਿਰੀ ਨੇ, ਸਦਾ ਆਨੰਦ ਵਿੱਚ ਰਹਿੰਦੇ ਨੇ ਤੇ ਰੱਬ ਜਿਹੜਾ ਰੱਬੀ ਮਹਿਲ ਆ ਉਹਦੇ ਭੇਤੀ ਨੇ, ਉਹਨਾਂ ਨੂੰ ਉਸ ਮਹਿਲ ਦੇ ਵਿੱਚ ਕੋਈ ਰੁਕਾਵਟ ਨਹੀਂ ਹੈ, ਉਹਨਾਂ ਨੂੰ ਸਭ ਜਗ੍ਹਾ ਜਾਣ ਦੀ ਖੁੱਲ੍ਹ ਹੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਕਹਿੰਦੇ ਉਹ ਰਵਿਦਾਸ ਜਿਸ ਨੇ ਦੁੱਖ, ਅੰਦੋਹ, ਸਾਰੇ ਜਿਹੜੇ ਗਮ ਨੇ ਉਹਨਾਂ ਤੋਂ ਮੁਕਤੀ ਪਾ ਲਈ ਆ। ਫਿਰ ਕਹਿੰਦੇ ਜੋ ਹਮ ਸਹਿਰੀ, ਕਹਿੰਦੇ ਜਿਹੜਾ ਉਸ ਤਰ੍ਹਾਂ ਦੀ ਆਤਮਿਕ ਅਵਸਥਾ ਦਾ ਮਾਲਕ ਆ, ਉਹੀ ਮੇਰੇ ਸ਼ਹਿਰ ਵਿੱਚ ਰਹਿਣ ਵਾਲਾ, ਕਹਿੰਦੇ ਉਹੀ ਮੇਰਾ ਮਿੱਤਰ ਆ। ਜੋ ਹਮ ਸਹਿਰੀ, ਜਿਸ ਸ਼ਹਿਰ ਵਿੱਚ ਭਗਤ ਰਵਿਦਾਸ ਜੀ ਵਸ ਰਹੇ ਨੇ, ਬੇਗਮਪੁਰਾ, ਜਿਹੜਾ ਕਹਿੰਦੇ ਉਹਦੇ ਵਾਸੀ ਆ, ਉਸ ਆਤਮਿਕ ਅਵਸਥਾ ਤੇ ਪਹੁੰਚਿਆ ਹੋਇਆ, ਉਹੀ ਕਹਿੰਦਾ ਮੇਰੇ, ਉਹੀ ਕਹਿੰਦੇ ਮੇਰਾ ਮਿੱਤਰ ਹੈ। ਕਿੰਨਾ ਪਿਆਰਾ ਸਮਝਾਇਆ ਹੈ, ਕਿੰਨਾ ਪਿਆਰਾ ਹੈ ਬੇਗਮਪੁਰਾ ਆਬਾਦਾਨ ਸ਼ਹਿਰ ਮਸ਼ਹੂਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਉਮੀਦ ਹੈ ਆਪ ਨੂੰ ਵੀ ਬਹੁਤ ਪਿਆਰਾ ਲੱਗੇਗਾ ਬੇਗਮਪੁਰਾ ਆਬਾਦਾਨ ਸ਼ਹਿਰ।